ਹਾਂਜੀ, ਇਹ ਹੈ ਗਲੀ ਨੰਬਰ 29 ਆਰਓ ਵਾਲੀ, ਕਿਹਦਾ ਅੱਜ ਕੱਲ੍ਹ ਨਾਮ ਹੈ ਕੀ ਹਾਲ ਆ ਮੇਰੇ ਸ਼ਹਿਰ ਵਾਲੀ ਗਲੀ। ਬਹੁਤ ਵਧੀਆ ਗਲੀ, ਬਹੁਤ ਸੋਹਣੀ ਗਲੀ, ਆਰ ਪਾਰ ਗਲੀ। ਇੱਕ ਪਾਸੇ ਸ਼ਿਵ ਮੰਦਰ ਰੋਡ, ਇੱਕ ਪਾਸੇ ਪਰਸਰਾਮ ਨਗਰ ਮੇਨ ਰੋਡ ਦੇ ਵਿੱਚ ਦੋ ਲਗਜ਼ਰੀਆਂ ਕੋਠੀਆਂ, ਬਹੁਤ ਵਧੀਆ। ਸਿੱਧੂ ਮੂਸੇਵਾਲੇ ਦਾ ਕੋਠੀ ਦੀ ਲੁੱਕ ਦੇ ਵਿੱਚ ਦੋ ਲਗਜ਼ਰੀ ਕੋਠੀਆਂ। ਦੇਖੋ ਫਰੰਟ ਦੇਖੋ ਤੁਸੀਂ ਇੱਕ ਵਾਰ। ਹਜੇ ਥੋੜ੍ਹਾ ਜਿਹਾ ਕੰਮ ਬਾਕੀ ਹੈ, ਜਿਵੇਂ ਕਿ ਟਫਨ ਕਲਾਸ ਅਤੇ ਮੇਨ ਗੇਟ 'ਤੇ ਫਾਈਬਰ। ਇਹ ਸਪੈਸ਼ਲ ਨੰਬਰ ਪਲੇਟ ਵਾਸਤੇ ਵਿੱਚ LED light ਲੱਗੀ ਹੋਈ ਹੈ। ਇਹ ਬਾਹਰਲਾ ਡਿਜ਼ਾਈਨ ਵਿੱਚ ਲਾਈਟ ਲੱਗੀ ਹੋਈ ਹੈ। ਠੀਕ ਹੈ ਜੀ। ਰੈਂਪ ਅੰਦਰ ਨੋਵਾ ਗੱਡੀ ਚੜ੍ਹਦੀ। ਠੀਕ ਹੈ। ਇਹ ਕਲਰ ਹੋ ਰਿਹਾ ਗੇਟ ਨੂੰ ਫਾਈਬਰ ਲਾ ਕੇ। ਦੇਖੋ ਜੀ, ਗੱਡੀ ਵੀ ਆਰਾਮ ਨਾਲ ਲੱਗਦੀ ਹੈ ਅੰਦਰ ਐਂਟਰ ਹੋਣ ਸਾਰ। ਅਤੇ ਇਹ ਬਾਥਰੂਮ ਆ ਗਿਆ, ਬਹੁਤ ਸੋਹਣਾ, ਬਹੁਤ ਵਧੀਆ ਬੋਰਡ ਦੇ ਗੇਟ। ਦੇਖੋ ਬਾਥਰੂਮ, ਠੀਕ ਹੈ ਜੀ। ਮੱਛੀ ਮੋਟਰ, ਠੀਕ ਹੈ ਜੀ। ਇੱਥੇ ਵਾਸ਼ ਬੇਸਿਨ ਲੱਗਣਾ ਅਤੇ ਕਾਰਨਰ ਵਿੰਡੋ ਸ਼ੀਸ਼ਾ। ਇਹ ਆ ਗਿਆ ਜੀ ਅੱਗੇ ਬਾਹਰਲੇ ਪਾਸੇ ਪੋਰਚ। ਇਹ ਉੱਪਰ ਪੌੜੀਆਂ ਜਾ ਰਹੀਆਂ, ਪੌੜੀਆਂ 'ਤੇ ਗਰਿੱਲ ਲੱਗਣ ਵਾਲੀ ਹੈ ਬਾਕੀ ਹੈ ਵੀ। ਅੰਦਰ ਦੇਖੋ ਜੀ, ਇਹ ਆ ਗਿਆ ਡਰਾਇੰਗ ਰੂਮ, ਬਹੁਤ ਹੀ ਲਗਜ਼ਰੀ ਲੁੱਕ ਦੇ ਵਿੱਚ, ਬਹੁਤ ਸੋਹਣੇ POP ਦੇ ਡਿਜ਼ਾਈਨ, ਬਹੁਤ ਵਧੀਆ। ਇਹ ਆ ਗਿਆ ਜੀ ਵਾਸਤੂ ਦੇ ਰਿਕਾਰਡਿੰਗ ਕਿਚਨ, ਰੈੱਡ ਕਲਰ ਦੇ ਵਿੱਚ ਵਾਸਤੂ ਦੇ ਰਿਕਾਰਡਿੰਗ, ਬਹੁਤ ਵੱਡੀ ਕਿਚਨ ਓਪਨ। ਠੀਕ ਹੈ ਜੀ। ਇਹ ਆ ਗਿਆ ਜੀ ਅੱਜ ਕੱਲ੍ਹ ਲੋਕਾਂ ਦੀ ਡਿਮਾਂਡ ਦੇ ਉੱਤੇ ਪੂਜਾ ਰੂਮ, ਬਹੁਤ ਵਧੀਆ ਪੂਜਾ ਰੂਮ, ਜਿਹਦੇ ਵਿੱਚ ਇੱਕ ਅਲਮਾਰੀ ਦੀ ਜਗ੍ਹਾ ਵੀ ਦਿੱਤੀ ਅਸੀਂ, ਅਲਮਾਰੀ ਲਾ ਸਕਦੇ ਹਾਂ ਆਪਾਂ। ਠੀਕ ਹੈ ਜੀ। ਇਹ ਲੋਬੀ, ਬਹੁਤ ਵੱਡੀ ਲੋਬੀ। ਇਹ ਆ ਗਿਆ ਜੀ ਰੂਮ, ਹਜੇ ਥੋੜ੍ਹੀ ਫਿਨਿਸ਼ਿੰਗ ਰਹਿੰਦੀ ਹੈ, ਬਹੁਤ ਵਧੀਆ ਜੀ। ਇਹ ਰੂਮ ਆ ਗਿਆ। ਇਹ ਉੱਪਰ ਰੂਮ ਦੇ ਉੱਪਰ ਦਬਕਾ, ਜਿਵੇਂ ਕਿ ਘਰ ਦਾ ਵਾਧੂ ਸਮਾਨ, ਰਜਾਈਆਂ ਰਜੂਈਆਂ ਵਗੈਰਾ ਜੋ ਵੀ ਸਮਾਨ। ਅਤੇ ਇਹ ਦੇਖੋ ਜੀ, ਨਾਲ ਬਾਥਰੂਮ ਅਟੈਚ, ਐਲੀਵੇਸ਼ਨ ਸਪੈਸ਼ਲ। ਇਹ ਇੱਧਰਲਾ ਦੂਜਾ ਰੂਮ ਆ ਗਿਆ, ਇਹ ਨਾਲ ਬਾਥਰੂਮ ਅਟੈਚ, ਦੋਨੇ ਰੂਮਾਂ ਦੇ ਮਗਰ ਬਾਥਰੂਮ ਅਟੈਚ, ਬਹੁਤ ਵਧੀਆ ਲੁਕਿੰਗ। ਤੇ ਚਲੋ ਵਾਪਸ ਵਾਪਸ ਚੱਲਦੇ ਆ ਜੀ ਉੱਧਰ ਹੀ। ਇੱਕ ਸਕਿੰਟ। ਇਹ ਦੂਜਾ ਗੇਟ ਜੀ, ਠੀਕ ਹੈ ਜੀ। ਇਹ ਦੂਜਾ ਰੂਮ, ਬਹੁਤ ਵਧੀਆ ਰੂਮ, POP ਦਾ ਡਿਜ਼ਾਈਨ ਮਸਤ।
ਬਹੁਤ ਵਧੀਆ ਟਾਇਲ ਲੱਗੀ ਹੋਈ ਹੈ। ਹੁਣ ਆਪਾਂ ਉੱਪਰ ਚੱਲਦੇ ਹਾਂ। ਚੜ੍ਹ ਕੇ ਜੀ ਉੱਪਰ ਆਪਾਂ ਪੌੜੀਆਂ। ਇਹ ਸਾਹਮਣੇ ਵਿੰਡੋ ਹੈ ਕਿਚਨ ਦੀ ਸਪੈਸ਼ਲ, ਇਹ ਸਾਹਮਣੇ ਐਗਜ਼ੈਸਟ ਫੈਨ ਲੱਗਣ ਵਾਸਤੇ। ਉੱਪਰ ਚੜ੍ਹ ਕੇ ਜੀ ਇੱਥੇ ਟਫਨ ਜਾਂ ਸਟੀਲ ਗਰਿੱਲ ਬਹੁਤ ਸੋਹਣੀ ਲੱਗਣੀ ਹੈ। ਪੌੜੀਆਂ 'ਤੇ ਵੀ ਸਟੀਲ ਗਰਿੱਲ ਲੱਗਣੀ ਹੈ ਜੀ ਕੱਲ੍ਹ ਨੂੰ। ਇਹ ਉੱਪਰ ਬਾਥਰੂਮ, ਇਹ ਕਾਰਨਰ ਵਿੰਡੋ ਟਫਨ ਦੀ, ਇਹ ਇੱਕ ਪ੍ਰਕਾਰ ਦੀ ਲੋਬੀ ਬਹੁਤ ਵਧੀਆ ਹਵਾਦਾਰ। ਉੱਪਰ ਫਿਰ ਕਿਚਨ ਵਾਸਤੂ ਦੇ ਰਿਕਾਰਡਿੰਗ, ਉੱਪਰ ਫਿਰ ਕਿਚਨ, ਇਹ ਇੱਕ ਉੱਪਰ ਰੂਮ ਆ ਗਿਆ, ਬਹੁਤ ਵਧੀਆ ਰੂਮ, ਪੂਰਾ ਵੱਡਾ ਫੈਂਟੈਸਟਿਕ POP। ਠੀਕ ਹੋ ਜੀ। ਇਹ ਅੱਗੇ ਖੁੱਲ੍ਹਾ ਖੁੱਲ੍ਹੀ ਲੋਬੀ ਆ ਗਈ, ਇਹਦਾ ਆਪਾਂ ਰੂਮ ਵੀ ਬਣਾ ਸਕਦੇ ਹਾਂ। ਓਪਨ 'ਚ ਕਿਚਨ, ਇਹ ਖੁੱਲ੍ਹਾ ਵਿਹੜਾ। ਠੀਕ ਹੈ ਜੀ। ਇਹ ਉੱਪਰ ਜਾਲ ਲੱਗਿਆ ਹੋਇਆ। ਇਹ ਵਾਸ਼ਿੰਗ ਮਸ਼ੀਨ ਏਰੀਆ, ਕੱਪੜੇ ਧੋਣ ਵਾਸਤੇ ਸਪੈਸ਼ਲ ਬਣਾਇਆ ਉੱਤੇ। ਠੀਕ ਹੈ ਜੀ। ਇਹ ਸੇਮ ਦੂਜੀ ਕੋਠੀ ਹੈ, ਉੱਤੇ ਫਰਸ਼ ਵਗੈਰਾ ਸਭ ਕੁਛ ਓਕੇ ਹੈ। 1000 ਲੀਟਰ ਦੀ ਟੈਂਕੀ ਉੱਤੇ ਰੱਖ ਦਿੱਤੀ ਗਈ ਹੈ। ਲਗਭਗ ਕੰਮ ਫਾਈਨਲ, NOC ਨਕਸ਼ਾ ਪਾਸ, 111 ਗਜ 20 ਬਾਈ 50, NOC ਨਕਸ਼ਾ ਪਾਸ, ਪਿਛਲੀਆਂ ਰਜਿਸਟਰੀਆਂ ਵੀ ਨਾਲ, ਦੋਨੇ ਮਕਾਨਾਂ ਦੀਆਂ ਅੱਡ ਅੱਡ NOCਆਂ, ਅੱਡ ਅੱਡ ਰਜਿਸਟਰੀਆਂ, ਤਾਂ ਕਿ ਰਜਿਸਟਰੀ ਕਰਾਉਣ ਵੇਲੇ ਕੋਈ ਦਿੱਕਤ ਨਾ ਆਵੇ। ਠੀਕ ਹੈ ਜੀ। ਬਹੁਤ ਵਧੀਆ ਇੱਕ ਨੰਬਰ ਕੋਲੇ ਵਾਲੀ ਇੱਟ ਲੱਗੀ ਹੋਈ ਹੈ। ਸਾਈਡ ਤੋਂ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਕਿਸੇ ਮਰਜ਼ੀ ਬੱਚੇ ਚੈੱਕ ਕਰ ਸਕਦੇ ਹੋ। ਠੀਕ ਹੈ ਜੀ। ਅਤੇ ਇੱਕ ਨੰਬਰ ਇੱਟ, ਬਹੁਤ ਵਧੀਆ ਟਾਇਲ, ਕਿਸੇ ਵੀ ਪ੍ਰਕਾਰ ਦਾ ਕੋਈ ਵੀ ਕਮੀ ਨਹੀਂ ਛੱਡੀ ਗਈ, A to Z। ਬਹੁਤ ਸੋਹਣਾ ਰੰਗ ਕਰ ਦਿੱਤਾ ਗਿਆ। 3 ਤਰੀਕ ਪੰਜਵਾਂ ਮਹੀਨਾ ਨੂੰ ਇਹ ਓਕੇ ਰਿਪੋਰਟ ਦੇ ਦੇਣੀ ਹੈ। ਠੀਕ ਹੈ ਜੀ। ਬਹੁਤ ਵਧੀਆ ਗਲੀ। ਹੁਣ ਫਿਰ ਨੀਚੇ ਆ ਗਏ। ਠੀਕ ਹੈ। ਨੋਵਾ ਗੱਡੀ ਖੜ੍ਹਨ ਦੀ ਵਿਵਸਥਾ ਕੀਤੀ ਹੋਈ ਹੈ। ਠੀਕ ਹੈ। ਅੱਗੋਂ ਫਰਸ਼ ਦੂਜਿਆਂ ਨਾਲੋਂ ਉੱਚੀ ਹੈ। ਵਾਟਰ ਵਰਕਸ ਕਨੈਕਸ਼ਨ, ਨਹਿਰੀ ਪਾਣੀ ਓਕੇ, ਸੀਵਰੇਜ ਦੇ ਕਨੈਕਸ਼ਨ ਓਕੇ। ਕਿਸੇ ਵੀ ਪ੍ਰਕਾਰ ਦੀ ਗਾਹਕ ਨੂੰ ਕਿਸੇ ਪ੍ਰਕਾਰ ਦੀ ਕੋਈ ਉਹ ਨਹੀਂ। ਇੱਕ ਵਾਰ ਤੁਸੀਂ ਲੁੱਕ ਫਿਰ ਦੇਖ ਲਓ, ਬਹੁਤ ਵਧੀਆ ਲੁੱਕ, ਸਿੱਧੂ ਮੂਸੇਵਾਲਾ ਡਿਜ਼ਾਈਨ A1 ਹੈ ਜੀ। ਪਰਸਰਾਮ ਨਗਰ, ਗਲੀ ਨੰਬਰ 29, ਆਰਓ ਵਾਲੀ। ਕੀ ਹਾਲ ਹੈ ਮੇਰੇ ਸ਼ਹਿਰ ਦੇ ਵਿੱਚ ਇਹ ਕੋਠੀਆਂ ਸਥਿਤ ਹੈ। ਲਾਈਨੋਂ ਪਾਰ ਦੀਆਂ, ਅਸੀਂ ਇਹ ਕਹਿ ਸਕਦੇ ਹਾਂ, ਜਿਹਨੂੰ ਨਿਊ ਬਠਿੰਡਾ ਕਹਿੰਦੇ ਅਸੀਂ, ਲਾਈਨੋਂ ਪਾਰ ਦੀਆਂ ਸਭ ਤੋਂ ਬੈਸਟ ਕੋਠੀਆਂ ਉਹ ਹੈ, ਉਹ 29 ਨੰਬਰ ਗਲੀ ਦੇ ਵਿੱਚ ਹੈ। NOC ਨਕਸ਼ਾ ਪਾਸ। ਠੀਕ ਹੈ ਜੀ। ਕੰਟੈਕਟ ਕਰਨਾ ਹੋਵੇ ਤੇ 95690 07777, 94607 6007, ਪਰਸਰਾਮ ਨਗਰ। ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ। 2-3 ਦਿਨਾਂ ਦੇ ਵਿੱਚ A to Z finish ਤੁਹਾਨੂੰ ਇਹ ਕੋਠੀ ਮਿਲੂਗੀ। ਬਹੁਤ ਵਧੀਆ ਲੁੱਕ, ਆਰਾਮਦਾਇਕ ਗੱਡੀ ਚੜ੍ਹਨ ਦੀ ਪ੍ਰਬੰਧ ਕੀਤਾ ਗਿਆ। ਬਹੁਤ ਵਧੀਆ ਰੁੱਖ ਮੂਹਰੇ, ਆਂਢ ਗੁਆਂਢ ਬਹੁਤ ਚੰਗਾ, ਕਹਿ ਦਈਏ ਬਹੁਤ ਚੰਗਾ ਆਂਢ ਗੁਆਂਢ। ਠੀਕ ਹੈ ਜੀ। ਔਰ ਮੇਨ ਰੋਡ ਤੋਂ ਸਿਰਫ 300 ਫੁੱਟ ਦੀ ਦੂਰੀ 'ਤੇ। ਅੱਗੇ ਸ਼ਿਵ ਮੰਦਰ ਰੋਡ ਆ ਗਈ ਉਹਦੇ ਸਾਹਮਣੇ। ਠੀਕ ਹੈ ਜੀ, ਇੱਕ ਵਾਰ ਦੇਖ ਕੇ ਜ਼ਰੂਰ ਜਾਓ।